ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੀ ਸਿੰਘਾ ਬੈਠ ਜਾ, ਵੀ ਸਿੰਘਾ ਬੈਠ ਜਾ, ਬੜੀ ਦੂਰੋਂ ਆਇਆ। ਬੈਠ ਜਾ, ਬੈਠ ਜਾ। ਅੱਗੇ ਬਹਿ, ਮਾੜਾ ਪੈਂਤ ਪੁੰਤ ਨਾ ਬਹਿ, ਅੱਗੇ ਬਹਿ ਜਾ, ਅੱਗੇ ਬਹਿ, ਅੱਗੇ ਬਹਿ। ਪੈਂਤ ਤੁਰ ਜਾਂਦੀ ਹੁੰਦੀ ਹੈ। ਹਾਂਜੀ।
ਬਾਬਾ ਜੀ, ਅਸੀਂ ਤੁਹਾਨੂੰ ਪੁੱਛਣਾ ਹੈ ਵੀ ਕਾਰ ਸੇਵਾ ਵਾਲੇ ਬਾਬਾ ਜੀ, ਵੀ ਘਰ ਘਰ ਜਾ ਕੇ, ਪਿੰਡਾਂ ਜਾ ਕੇ, ਸ਼ਹਿਰਾਂ 'ਚ ਵੀ ਗਜਾ ਕਰਕੇ ਗੁਰੂ ਘਰ ਬਣਾਉਂਦੇ ਆ।
ਹਾਂਜੀ। ਹਾਂਜੀ।
ਗੁਰੂ ਘਰ ਬਣਾਉਂਦੇ ਆ, ਲੰਗਰ ਚਲਾਉਂਦੇ ਆ, ਇਮਾਰਤਾਂ ਬਣਾਉਂਦੇ ਆ, ਤੇ ਪਰ ਉਹਨੂੰ ਫੇਰ ਵੀ ਲੋਕ ਕਹਿੰਦੇ ਆ, ਲੈ ਵੀ ਉਹ ਬਾਬਾ ਖਾ ਗਿਆ ਯਾਰ।
ਹਾਂਜੀ, ਕਹਿੰਦੇ ਆ ਜੀ।
ਕਹਿੰਦੇ ਆ ਤੇ ਫੇਰ ਮਤਲਬ ਵੀ ਬਾਬੇ ਨੇ ਕਿਹੜਾ ਵੀ ਗੱਡੀਆਂ, ਜੀਪਾਂ, ਚਾਹੇ ਕੁਛ ਵੀ ਖਰੀਦ ਲਿਆ, ਤੇ ਫੇਰ ਵੀ ਬਾਬੇ ਦੇ ਇਹਦੇ ਬਾਰੇ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੀ ਕਾਰ ਸੇਵਾ ਕਰਕੇ ਸਾਨੂੰ ਵੈਰਾਗ ਲੱਗਾ ਬਾਬਾ ਜੀਵਨ ਸਿੰਘ ਦਾ। ਅਸੀਂ ਵੱਡੇ ਵੱਡੇ ਸਥਾਨ ਛੱਡੇ ਐ। ਹੈੱਡ ਗ੍ਰੰਥੀ ਬਾਬਾ ਫਰੀਦ ਸਾਹਿਬ ਦਾ ਹੋਇਆ, ਬੋੜੀ ਸਾਹਿਬ 'ਚ ਮੈਂ ਡਿਊਟੀ ਕੀਤੀ ਹੈ ਹੈੱਡ ਗ੍ਰੰਥੀ ਦੀ। ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਮੈਂ ਸਥਾਨਾਂ ਤੇ ਸੇਵਾ ਕਰਦਾ ਹਾਂ ਗ੍ਰੰਥੀ ਸਿੰਘ ਦੀ। ਗੁਰਬਾਣੀ ਪੜ੍ਹਦੇ ਹਾਂ, ਅਖੰਡ ਪਾਠ ਰੱਖਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਸਾਨੂੰ ਵੈਰਾਗ ਲੱਗਾ ਹੋਇਆ ਜੀ ਕਿ ਬਾਬਾ ਜੀਵਨ ਸਿੰਘ ਦੇ ਸਾਡੇ ਸਥਾਨ ਬਣਨ, ਬਾਬਾ ਜੀਵਨ ਸਿੰਘ ਦੇ ਨਾਂ ਉੱਚਾ ਹੋਵੇ, ਮਜ਼੍ਹਬੀ ਸਿੱਖ ਕੌਮ ਦਾ ਨਾਂ ਉੱਚਾ ਹੋਵੇ। ਤਾਂ ਗੁਰੂ ਦੇ ਪਿਆਰਿਆ, ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੇ ਤੇ ਕਰਜ਼ਾ ਹੋ ਜਾਂਦਾ ਹੈ ਤੇ ਸੰਗਤ ਸਾਨੂੰ ਇਕੱਠੀ ਹੋ ਕੇ ਕਹਿ ਦਿੰਦੀ ਹੈ ਜੀ, ਛੱਡੋ ਜੀ ਸਾਡਾ ਗੁਰਦੁਆਰਾ, ਅਸੀਂ ਚਲਾਉਣਾ ਹੈ। ਉਹ ਕਰਜ਼ਾ ਵੀ ਸਾਨੂੰ ਪਾ ਦਿੰਦੇ ਹੈ, ਉਹ ਕਰਜ਼ਾ ਵੀ ਸਾਨੂੰ ਪਾ ਦਿੰਦੇ ਹੈ। ਤਾਂ ਗੁਰੂ ਦੇ ਪਿਆਰਿਓ, ਅਸੀਂ ਕੋਈ ਕੋਠੀ, ਕੋਈ ਕਾਰਾਂ ਜੀਪਾਂ ਨਹੀਂ ਖਰੀਦਦੇ। ਅਸੀਂ ਤੇ ਵੈਰਾਗ ਸਾਨੂੰ ਲੱਗਾ, ਅਸੀਂ ਵੈਰਾਗ ਦਾ ਉਹ ਜਿਹੜਾ ਪੂਰਾ ਕਰਦੇ ਹਾਂ ਕਿ ਬਾਬਾ ਜੀਵਨ ਸਿੰਘ ਦਾ ਸਾਨੂੰ ਦਿਲਚਸਪੀ ਹੈ ਕਿ ਬਾਬਾ ਜੀਵਨ ਸਿੰਘ ਦੇ ਹੀ ਸਥਾਨ ਬਣਾਉਣੇ ਆ। ਦੁਨੀਆ ਭਾਵੇਂ ਕੁਝ ਮਰਜ਼ੀ ਕਹੀ ਜਾਵੇ, ਭਗਤ ਕਬੀਰ ਜੀ ਦਾ ਬਚਨ ਹੈ, ਭਲੋ ਨਿੰਦੋ, ਭਲੋ ਨਿੰਦੋ, ਭਲੋ ਨਿੰਦੋ ਲੋਗ, ਤਨ ਮਨ ਮੇਰਾ ਪਿਆਰੇ ਜੋਗ।
ਹਾਂ।
ਮੇਰਾ ਜਿਹੜਾ ਤਨ ਮਨ ਹੈ, ਮੇਰੇ ਪਿਆਰੇ ਜੋਗ ਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਬਾ ਜੀਵਨ ਸਿੰਘ ਦੇ ਸਥਾਨਾਂ ਤੇ ਜਿੰਨੀ ਮੇਰੀ ਜ਼ਿੰਦਗੀ ਹੈ, ਇਹ ਜ਼ਿੰਦਗੀ ਮੇਰੀ ਇਸ ਸਥਾਨਾਂ ਤੇ ਲੱਗ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।